ਕਰੋ ਇਲੈਕਸ਼ਨ ਜੇ ਉਹ, ਤੁਹਾਡਾ ਕਿਉਂ ਜੀਣਾ ਹਰਾਮ ਕਰਨ ਡਏ ਜੇ? ਇਹ ਥੋੜ੍ਹੀ ਵੀ ਹੁਣ ਆਹ ਨਿੱਕੀ ਜਿਹੀ ਗੱਡੀ ਮੇਰੀ ਆਲਟੋ k10, ਐਡੀ ਪਿਆਰੀ ਗੱਡੀ ਵਿਚਾਰੀ, ਇਹ ਕਿ ਇਹਨੂੰ ਰਾਹ ਦੇ ਮਲਵੇ ਦੇ, ਇੱਧਰੋਂ ਥਾਰ, ਉੱਧਰੋਂ ਸਕਾਰਪੀਓ, ਉੱਧਰੋਂ ਫਾਰਚੂਨਰ, ਸਾਰੀਆਂ ਲਿੰਬੀ ਗਰਾਊਂਡਸ, ਪਤਾ ਨਹੀਂ ਕੀ ਕਿਹੜੀਆਂ ਕਿਹੜੀਆਂ ਗੱਡੀਆਂ ਨਵੀਆਂ ਨਵੀਆਂ ਲਈ ਜਾਂਦੇ। ਤੇ ਮੈਂ ਵੀ ਇਹਨੂੰ ਨਹੀਂ ਹੱਥ ਲਾਉਣਾ ਕਿਸੇ ਨੇ। ਇਹ ਤੇ ਜੇ ਕਿਤੇ ਇੱਕ ਝਰੀਟ ਆ ਗਈ ਨਾ, ਇਹ ਤੇ ਮੇਰੀ ਕਾਲੀ ਆਲਟੋ ਤੇ ਇੱਕ ਝਰੀਟ ਵੱਜ ਗਈ, ਸਾਡੀ ਗੱਡੀ ਤੇ ਇੱਕ ਝਰੀਟ ਵੱਜ ਗਈ ਨਾ, ਤੇ ਭੇਜਾ ਦੋਦਾ ਮੇਰਾ ਛੋਟਾ ਵੀਰ ਆ ਜਾਣਾ ਜੇ। ਤੇ ਗੱਲਾਂ ਹਾਸੇ ਵੀ ਕਰਾਂਗੇ, ਸੀਰੀਅਸ ਵੀ ਦੱਸਾਂਗੇ। 84 ਟਾਂਕੇ ਲੱਗੇ ਸੀ ਇੱਕ ਵੀਰ ਦੇ, 84 ਟਾਂਕੇ ਲੱਗੇ ਸੀ। ਦੱਸਾਂ ਫਿਰ ਕਿਸ ਤਰ੍ਹਾਂ ਦਾ ਸੀ? ਮੈਨੂੰ ਫੇਰ ਗੱਡੀ ਡੱਕਣੀ ਪੈਣੀ, ਮੈਨੂੰ ਗੱਡੀ ਡੱਕਣੀ ਪੈਣੀ, ਫੇਰ ਗੱਡੀ ਡੱਕਣੀ ਪੈਣੀ, ਮੈਨੂੰ ਗੱਡੀ ਡੱਕਣੀ ਪੈਣੀ। ਉਹ ਕੀ ਹੋਇਆ ਵੀ ਗੱਲ ਸੁਣਾਉਣੀ ਪੈਣੀ ਹੁਣ। ਮੇਰਾ ਛੋਟਾ ਵੀਰ, ਮੇਰਾ ਭੇਜਾ ਮੇਰੇ ਚ ਆ ਗਿਆ, ਸਮਝ ਲਓ, ਮੇਰਾ ਰੂਹ ਆ, ਮੇਰਾ ਪਿਆਰ ਆ, ਮੇਰਾ ਨਿੱਕਾ ਵੀਰ ਆ। ਤੇ ਹੁਣ ਮੈਂ ਤੁਹਾਨੂੰ ਇੱਥੇ ਗੱਲ ਸੁਣਾਉਣੀ ਪੈਣੀ, ਮੈਂ ਭੇਜੇ ਦੀ ਮੈਨੂੰ ਸੁਣਾਉਣੀ ਪੈਣੀ ਐ। ਕਿਤੇ ਜਾਣਾ ਹੀ ਆ, ਸਾਡਾ ਸਟੂਡੀਓ ਤੇ ਕੰਪਲੇਂਟਾਂ ਕੱਢਦਾ। ਸਾਡਾ ਸਟੂਡੀਓ ਕੋਈ ਆਮ ਸਟੂਡੀਓ ਨਹੀਂ, BAAZ Studio। ਕੰਪਲੇਂਟ ਹੁੰਦੀ ਜਿੱਦਾਂ ਸਰਕਾਰੀ ਦਰਬਾਰੇ ਨਹੀਂ ਨਾ ਕਿਸੇ ਦੀ ਸੁਣਵਾਈ ਹੁੰਦੀ, ਸਾਡੀ ਹੁੰਦੀ ਉਹ, ਮਤਲਬ ਅਸੀਂ ਸੁਣਵਾਈ ਕਰਦੇ ਤੇ ਉਹ ਅੱਜ ਤੋਂ 25 ਸਾਲ ਪਹਿਲਾਂ ਦਾ ਇਤਿਹਾਸ ਪੜ੍ਹੋ ਖਾਲੜਾ BAAZ Studio ਦਾ। ਉਹ ਕੀ ਹੋਇਆ ਵੀ ਇੱਕ ਦਿਨ ਭੇਜਾ ਮੈਨੂੰ ਦੱਸੇ ਤੋਂ ਬਿਨਾਂ ਕੰਪਲੇਂਟ ਕੱਢਣ ਚਲ ਗਿਆ। ਉਹ ਕੀ ਪਤਾ ਵਿਚਾਰਾ ਕਿਹੜੇ ਚੱਕਰ ਚਲ ਗਿਆ ਤੇ ਉਹਨਾਂ ਦੇ ਨਾਲ ਵੀ ਇਦਾਂ, ਤੇ ਉਹ ਨਾ ਕੀ ਹੋਇਆ ਵੀ ਕੋਠੀ ਚੋਂ ਬਾਹਰ ਅੰਕਲ ਨਿਕਲਿਆ। ਮੈਨੂੰ ਫਿਰ ਮੁੜ ਕੇ ਦੱਸਦਾ ਨਾ ਸਿਆਪੇ ਮੇਰੇ ਜਿੰਨੀਆਂ ਵੀ ਕੰਪਲੇਂਟਾਂ ਜੇ ਉਹ ਸਾਡੇ BAAZ Studio ਸਵੇਰੇ ਕੱਲੀ ਕੱਲੀ ਲਿਖਣੀ ਹੁੰਦੀ ਸੀ। ਸੁਣਾਉਣੀ ਤਾਂ ਮੈਂ ਨਾ ਵੀ ਕਿਤਾਬ ਨਹੀਂ ਲਿਖਣੀ, ਬੜਾ ਵੱਡਾ ਗ੍ਰੰਥ ਲਿਖਣਾ, ਬੜਾ ਵੱਡਾ, ਤੇ ਮਤਲਬ ਕਿ ਉਹ ਗਾਈਡਾਂ ਗੂਡਾਂ ਹੀ ਲਿਖਣੀਆਂ ਮੈਂ ਸੱਜਣਾ ਮਿੱਤਰਾਂ ਤੇ। ਸਾਡੇ ਸੱਜਣ ਮਿੱਤਰ ਕਿਹੋ ਜਿਹੇ ਸੀ? ਮਾੜਾ ਕੋਈ ਨਹੀਂ, ਇੱਜ਼ਤਾਂ ਦੇ ਰਾਖੇ ਸੀ, ਸੱਜਣ ਸੀ, ਯਾਰਾਂ ਦੀ ਯਾਰ ਖੜਨ ਵਾਲੇ ਸੀ, ਕੋਈ ਗਲਤ ਨਹੀਂ ਕਰਦੇ। ਪਰ ਸਾਨੂੰ ਤੇ ਸਾਡਾ, ਮੈਨੂੰ ਤੇ ਬਾਇਓਡਾਟਾ ਸਾਰਾ ਲਿਖਾਉਣਾ ਪੈਣਾ ਨਾ, BAAZ Studio ਦੀ ਸਾਰੀ ਟੀਮ ਬਣਦੀ ਏ। ਉਹ ਕੀ ਹੋਇਆ ਵੀ ਜਿਹੜੇ ਅੰਕਲ ਦਾ ਨੇ ਕੋਈ ਵਾਧਾ ਘਾਟਾ ਕੀਤਾ ਏ ਤੇ ਉਹ ਡਿਊਟੀ ਲੱਗੀ ਭੇਜੇ ਦੀ, ਚਲ ਗਿਆ। ਤੇ ਉਹ ਮੈਨੂੰ ਫਿਰ ਸਵੇਰੇ ਬੜੇ, ਤੁਹਾਨੂੰ ਪਤਾ ਭੇਜੇ ਨੇ ਮੈਨੂੰ ਸਾਰੀ ਸਟੋਰੀ ਦੱਸਣੀ ਹੁੰਦੀ, ਕਿਉਂਕਿ ਬਾਜ ਵੀਰ ਨੇ ਸਾਰਾ ਸਾਂਭਣਾ, ਦਾਰ ਜੀ ਤੋਂ ਵੀ ਗਾਲਾਂ ਕਈ ਵਾਰ ਮਿਲਦੀਆਂ ਤੇ ਫਿਰ ਬਾਜ ਤੋਂ ਬਿਨਾਂ ਨਹੀਂ। ਇੱਕ ਬਾਜ ਮੇਰਾ ਉਹਨੂੰ ਪ੍ਰੈਸ਼ਰ ਜਿਹਾ ਹੁੰਦਾ ਤੇ ਇੱਕ ਦਾਰ ਜੀ ਦਾ, ਸਾਡੇ ਤੋਂ ਦੋਵਾਂ ਤੋਂ ਡਰਦਾ ਥੋੜ੍ਹਾ ਜਿਹਾ, ਉਹਨੂੰ ਪਤਾ ਨਹੀਂ ਮੁੜ ਕੇ ਅਸੀਂ ਆਉਣਾ ਮਗਰ, ਅਸੀਂ ਤੈਨੂੰ ਸਾਂਭਣਾ, ਤੂੰ ਤੇ ਆਪਣੇ ਕੰਮ ਕਰਨ ਨੂੰ ਹਟਦਾ ਨਹੀਂ, ਪੁੱਠੇ ਸਿੱਧੇ ਕਈ ਵਾਰ ਹੋ ਜਾਂਦੇ। ਉਹ ਵਿਚਾਰਾ ਕੀ ਕਰੇ ਜਿਹੜਾ ਉਹਨੂੰ ਕੋਈ ਲੈ ਜਾਂਦਾ, ਉਹ ਵਿਚਾਰਾ ਕੀ ਕਰੇ, ਉਹ ਮਜਬੂਰ ਹੋ ਜਾਂਦਾ। ਉਹਨੇ ਉਹ ਗੱਲ ਸੁਣਾਈ ਮੁੜ ਕੇ ਮੈਨੂੰ ਆਣ ਕੇ ਦੱਸੀ, ਆਂਦਾ ਕੋਠੀ ਚੋਂ ਨਿਕਲਿਆ ਇੱਕ ਐਡਾ ਢਿੱਡ, ਐਡਾ ਢਿੱਡ ਤੇ ਐਂ ਤੁਰਿਆ ਵੇ, ਆਂਦਾ ਕਿ ਦਾ ਕੈਪਰੀ ਜਿਹੀ ਪਾਈ। ਮੈਨੂੰ ਦੱਸਿਆ ਸਵੇਰੇ, ਉਹ ਕਹਿੰਦਾ ਮੂੰਹ ਬੜੇ ਬਣਾਉਂਦਾ, ਉਹਦੀ ਗੱਲ ਬੜੀ ਸੁਣਦਾ ਨਹੀਂ ਯਾਰ ਆਉਂਦਾ। ਆਂਹਦਾ ਕੈਪਰੀ ਜਿਹੀ ਪਾਈ ਤੇ ਐਂ ਤੁਰਿਆ ਵੇ। ਇਹਨੇ ਕੀ ਕੀਤਾ, ਵੜ ਕੇ ਨਾ ਕੋਠੀ ਉਹਨਾਂ ਦੀ ਚ, ਬੜੇ ਪਿੱਲਰ ਜਿਹੇ ਨਹੀਂ ਹੁੰਦੇ ਸੀ 25 ਸਾਲ ਪਹਿਲਾਂ ਕੋਠੀਆਂ ਦੇ ਬਾਹਰ ਪਿੱਲਰ ਜਿਹੇ ਲਾਉਣੇ ਨੇ ਹਾਂ। ਇਹਨੇ ਕਿਰਪਾਨ ਉੱਥੇ ਲਾ ਲਈ। ਕਿਰਪਾਨ ਲਾ ਲਈ ਤੇ ਜਦੋਂ ਮੁੰਡੇ ਨੂੰ ਆਖਤਾ ਵੀ ਘੱਲ ਡੈਡੀ ਆਪਣੇ ਨੂੰ, ਤੇ ਡੈਡੀ ਆਂਹਦਾ ਇਸ ਤਰ੍ਹਾਂ ਆ ਗਿਆ ਕੈਪਰੀ ਪਾ ਕੇ। ਜਾ ਕੇ ਪਤਾ ਕੀ ਆਂਹਦਾ? "ਅੰਕਲ ਜੀ ਸਤਿ ਸ੍ਰੀ ਅਕਾਲ।" ਲਾ ਕੇ ਉਹਦੇ ਗੋਡੀਂ ਹੱਥ ਤੇ ਚੱਡਿਆਂ ਹੀ ਦਿੱਤੀ ਬਾਂਹ, ਸਿਰ ਢਿੱਡ 'ਚ ਲਾਇਆ ਉਹਦੇ ਸਿਰ, ਚੁੱਕ ਕੇ ਮਾਰਿਆ ਉੱਤੋਂ ਦੀ ਪਲਟਾ ਕੇ। ਹੁਣ ਐਡੇ ਮੋਟੇ ਬੰਦੇ ਨੂੰ ਸਿਰ ਦੇ ਉੱਤੋਂ ਦੀ ਸੁੱਟੋਗੇ ਪੱਥਰ ਤੇ, ਅੱਧਾ ਤੇ ਉਦੋਂ ਹੀ ਮਰ ਗਿਆ, ਹੱਡੀਆਂ ਹੁੱਡੀਆਂ ਤਾਂ ਉਦੋਂ ਹੀ ਟੁਕ ਟੁਕ ਹੋ ਗਈਆਂ ਹੋਣੀਆਂ। ਲਾਗੋਂ ਫੜ ਲਈ ਇਹਨੇ ਕਿਰਪਾਨ। ਹਾਏ ਰੱਬਾ, ਹਾਏ ਰੱਬਾ। ਕਿਤੇ ਵਾਹੀ ਆ ਤੇ ਯਾਰਾਂ ਦੋਸਤਾਂ ਨੇ ਕੁੱਟ-ਕੁੱਟ ਕੇ ਇਹਨੂੰ ਬਾਹਰ ਲਿਆਂਦਾ, "ਆਈ ਛੱਡ ਦੇ ਓ ਭਰਾਵਾ, ਛੱਡ ਦੇ ਓ, ਛੱਡ ਦੇ।" ਹੁਣ ਮੈਂ ਹੁੰਦਾ ਤੇ ਮੌਕਾ ਸਾਂਭ ਲੈਂਦਾ, ਮੈਨੂੰ ਤਾਂ ਪਤਾ ਇਹਦਾ ਕੀ ਹਿਸਾਬ ਕਿਤਾਬ ਆ, ਮੈਂ ਤੇ ਟਾਈਮ ਨਾਲ ਸਾਂਭ ਲੈਣਾ ਸੀ। ਮੈਂ ਤੇ 15-20 ਟਾਂਕੇ ਤੋਂ ਵੱਧ ਨਹੀਂ ਲੱਗਣ ਦੇਣੇ ਉਹਦੇ ਭਾਊ ਦੇ। ਜਿਹੜਾ ਵੀ ਹੋਇਆ ਹਿਸਾਬ ਕਿਤਾਬ, ਉਹਨਾਂ ਤੋਂ ਫੜਿਆ ਨਹੀਂ ਗਿਆ ਮੈਨੂੰ, ਮੈਂ ਤੇ ਇਹਦੀ ਇੱਕ ਰਗ ਜਾਣਦਾ। 84 ਟਾਂਕੇ ਲੱਗੇ ਹੋਊ, ਲਾ ਲਓ ਹਿਸਾਬ ਕਿਤਾਬ ਸਰੀਰ ਤੇ 84 ਟਾਂਕੇ ਹੋਊ। ਤੇ ਜਦੋਂ ਮੈਂ ਉਹਨੂੰ ਦੱਸਿਆ, ਮੈਂ ਕਿਹਾ, ਤੂੰ, ਮੈਂ ਕਿਹਾ, ਕੀ 84 ਦਾ ਗੁੱਸਾ ਕੱਢਿਆ ਈ? ਆਂਹਦਾ, ਮੈਨੂੰ ਨਹੀਂ ਪਤਾ, ਮੈਂ ਵਾਹੀ ਆ। ਮੈਂ, ਤੈਨੂੰ ਕੀ 84 ਵਾਲਾ ਗੁੱਸਾ ਕੱਢਦਾ ਈ? ਇੰਨਾ ਦਿਹਾੜੀ ਦਾ ਹੁੰਦਾ, ਮੈਂ ਬੰਦਾ ਮਾਰ ਦੇਣ ਲੱਗਾ ਤੂੰ। ਨਾਲ ਮੈਂ ਕੀ ਕਰਾਂ, ਕੰਮ ਹੀ ਉਹਦੇ ਇਸ ਤਰ੍ਹਾਂ ਦੇ ਕਰਨਾ ਹੀ ਪੈਣਾ ਸੀ ਮੈਨੂੰ, ਆਂਹਦਾ ਕੋਈ ਨਾ ਕੁਝ। ਹੁਣ ਤੇ ਤੁਸੀਂ ਐਂ ਜੇ ਪਟਾਕੇ ਪਾ ਕੇ ਭੱਜ ਜਾਂਦੇ ਨਾ, ਇਹ ਹਿਸਾਬ ਕਿਤਾਬ ਰਹੇ। ਤੇ ਹੁਣ ਅਗਲੀ ਫਿਲਮ ਇੱਥੇ ਨਾਵਲ ਲਿਖਣ ਲੱਗਾ ਮੈਂ ਇਹ 84 ਟਾਂਕੇ ਵਾਲਿਆਂ ਤੇ ਵੀ ਇੱਕ। 84 ਟਾਂਕੇ ਸਰੀਰ ਤੇ। ਤੇ ਬਾਅਦ ਚ ਮੈਨੂੰ ਗੱਲ ਸੁਣਾ ਕੇ ਮੈਨੂੰ ਆਂਹਦਾ, "ਯਾਰ ਮੇਰਾ ਜ਼ੋਰ ਲੱਗ ਗਿਆ ਉਹਨੂੰ ਉਧੇੜਦਾ ਤੇ ਕਿਹੜੇ ਡਾਕਟਰ ਨੇ ਸੂਤਾ?" ਆਂਹਦਾ, "ਬਾਈ ਵੀਰ, ਮੇਰਾ ਤੇ ਜ਼ੋਰ ਲੱਗ ਗਿਆ ਉਹਨੂੰ ਵੱਢਦਿਆਂ ਐਦਾਂ, ਤੇ ਕਿਹੜੇ ਡਾਕਟਰ ਨੇ ਸੂਤਾ, ਆਪਾਂ ਡਾਕਟਰ ਹੀ ਵੱਢ ਆਈਏ।" ਆਂਹਦਾ, ਆਪਾਂ ਡਾਕਟਰ ਹੀ ਵੱਢ ਆਈਏ ਹੁਣ, ਤੈਨੂੰ ਕੌਣ ਸਿਉਂਦਾ ਇਹ? ਮਤਲਬ ਇਸ ਤਰ੍ਹਾਂ ਦੇ ਵੀ ਕੰਮ ਰਹੇ ਜੇ, ਮਤਲਬ ਗਲਤ ਕੁਛ ਨਹੀਂ, ਪਰ ਮਜਬੂਰ ਹੋ ਜਾਂਦੇ ਹੁੰਦੇ ਆ। ਚੰਗਾ ਜੀ, ਮੈਂ ਤੁਹਾਨੂੰ ਆਹ ਗੱਲ ਕਿੱਥੋਂ ਚੱਲੀ, ਕਿੱਧਰ ਨੂੰ ਚੱਲ ਗਈ, ਮੈਨੂੰ ਨਹੀਂ ਪਤਾ, ਬਾਅਦ ਚ ਲਾਵਾਂਗੇ ਹਿਸਾਬ ਕਿਤਾਬ। ਹੁਣ ਟਾਈਮ 7 ਵਜੇ ਤੋਂ ਬਾਅਦ ਦਾ।
ਦੇਖੋ ਵੈਰੀ ਇਹਨਾਂ ਵੱਲ ਵੇਖੇ ਅੱਖਾਂ ਕੱਢ ਕੇ, ਸੁੱਟ ਦਿੰਦੇ ਪਰੇ ਹੀ ਬਾਜ਼ਾਰ ਵਿੱਚ ਵੱਢ ਕੇ।
ਜੇ ਕੋ ਵੈਰੀ ਇਹਨਾਂ ਵੱਲ ਵੇਖੇ ਅੱਖਾਂ ਕੱਢ ਕੇ, ਸੁੱਟ ਦਿੰਦੇ ਪਰੇ ਹੀ ਬਾਜ਼ਾਰ ਵਿੱਚ ਵੱਢ ਕੇ। ਉੱਥੇ ਖੂਨ ਦੀਆਂ ਨਦੀਆਂ ਵਹਾਉਣ ਬਈ, ਪੁੱਤ ਜੱਟਾਂ ਦੇ ਨੇ ਗੱਭਰੂ। ਲੈ ਕੇ ਕਬਜ਼ਾ ਉਹ ਬੱਕਰੇ ਬੁਲਾਉਣ ਬਈ, ਪੁੱਤ ਜੱਟਾਂ ਦੇ ਨੇ ਗੱਭਰੂ। ਵੈਰੀ ਮਾਰ ਕੇ ਉਹ ਬੱਕਰੇ ਬੁਲਾਉਣ ਬਈ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਸਭ ਤੋਂ ਪਹਿਲਾਂ ਵੀਰ ਜੀ, ਅੱਜ ਤਰੀਕ ਹੈਗੀ